ਠੀਕ ਆ, ਮੇਰੀ ਗੱਲ ਸੁਣ। ਥੋੜੇ ਪੈਸੇ ਤਾਂ ਦੇ ਦੇ। ਮੇਰੀ ਗੱਲ ਤੇ ਮੈਂ ਇਹਨਾਂ ਤੋਂ ਮੰਗੂ ਨਾ, ਇਹਨਾਂ ਨੇ ਕਹਿਣਾ ਸ਼ਰਾਬ ਪੀਣੀ ਆ। ਮੈਂ ਤਾਂ ਲੈ ਕੇ ਆਊਂ ਦਵਾਈ ਹੁਣ ਸ਼ਰਾਬ ਛੱਡਣ ਦੀ।
ਜਦ ਦਵਾਈ ਲੈਣੀ ਫਿਰ ਮੈਂ ਦੇ ਦੂੰਗਾ ਪੈਸੇ।
ਹਾਂ, ਦਵਾਈ ਖਾਤਰ ਹੀ ਕਹਿਣਾ ਮੈਂ, ਦਵਾਈ ਲੈ ਕੇ ਆਉਂਗਾ ਮੈਂ, ਸ਼ਾਮ ਨੂੰ ਲੈ ਕੇ ਆਉਂਗਾ, ਪਰ ਮੈਂ ਤੈਨੂੰ ਸਾਰੇ ਹੀ ਦੇ ਦੇ।
ਹਾਂ, ਕਿੰਨਾ ਕਿੰਨਾ ਸਰ ਜੂ?
ਇਹ ਕਿਤੇ ਬਾਹਲੇ ਕਿੱਥੇ ਆ ਇਹ?
ਚੱਲ ਪੈਸੇ ਤੂੰ ਸਾਰੇ ਰੱਖ ਲੈ, ਬਸ ਹੁਣ ਤੰਗ ਨਾ ਕਰੀ ਕੋਈ ਭੈਣ ਨੂੰ, ਹੈਂ।
ਹਾਂ, ਮੈਂ ਨਹੀਂ ਕਰਦਾ।
ਚੱਲ ਠੀਕ, ਚੰਗਾ ਫਿਰ, ਠੀਕ ਆ, ਠੀਕ ਆ, ਠੀਕ ਆ, ਓਕੇ।
ਹਾਂ, ਚੰਗਾ ਚੰਗਾ, ਸਤਿ ਸ੍ਰੀ ਅਕਾਲ। ਚੰਗਾ ਚੰਗਾ। 85 ਪੰਜ ਵੱਧ ਹੀ ਦੇਗਾ, 180 ਦਾ ਆਊ। ਵਧੀਆ ਕਿਆ ਨੂੰ ਲਗਾ। ਚੰਗਾ, ਠੀਕ ਆ, ਠੀਕ ਆ। ਸ਼ਾਮ ਨੂੰ ਜਾਵਾਂਗੇ ਠੇਕੇ ਤੇ।
ਪਹਿਲਾਂ।
ਉਹ ਕੀ ਹਾਲ ਆ ਪੁੱਤ?
ਬਹੁਤ ਵਧੀਆ ਬਾਪੂ।
ਉਹ ਆ ਗਿਆ?
ਹਾਂਜੀ।
ਮੇਰੀ ਗੱਲ ਸੁਣ ਲੈ, ਹੁਣ ਤੂੰ ਸਿਆਣਾ ਬਣ ਕੇ ਨਾ, ਪੁੱਤ ਬਣ ਕੇ ਨੂੰ ਲੈ ਜਾ ਨਾਲ ਗਗਨ ਨੂੰ, ਚੰਗਾ? ਉਹ ਕੁੜੀਆਂ ਆਪਦੇ ਘਰੇ ਸ਼ੋਭਾ ਚੰਗੀਆਂ ਲੱਗਦੀਆਂ ਨੇ ਪੁੱਤ, ਸਮਝਦਾ?
ਮੈਂ ਗਗਨ।
ਹਾਂ, ਲੈ ਜੀ ਚੰਗਾ ਹੁਣ।
ਹਾਂ, ਲੈਣੀ।
ਇੱਕ ਤਾਂ ਉਹ ਮੈਨੂੰ ਤਾਨੇ ਮਾਰੀ ਜਾਂਦੀ ਰਹਿੰਦੀ ਆ ਤੇਰੀ ਬੇਬੇ।